ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਗਿਆਨੀ ਰਣ ਪ੍ਰਤਾਪ ਸਿੰਘ ਆਜ਼ਾਦ BudhadalS, ਬੁੰਗਾ ਸ਼ਹੀਦਾਂ ਸਿੰਘਾਂ, ਸੱਚਖੰਡ ਵਾਸੀ ਭਾਈ ਦਇਆ ਸਿੰਘ ਨਿਹੰਗ ਸਿੰਘ ਗੁਰਮਤਿ ਵਿਦਿਆਲਾ ਪਾਤੜਾਂ। ਸੋ ਅੱਜ ਇੱਕ ਅਹਿਮ ਮੁੱਦੇ ਦੇ ਉੱਤੇ, ਇੱਕ ਅਹਿਮ ਤੇ ਸਾਡੇ ਮੋਢੀ ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਂਪੁਰਸ਼, ਜਿਨ੍ਹਾਂ ਨੂੰ ਜਿੰਦਾ ਸ਼ਹੀਦ ਦਾ ਖਿਤਾਬ ਅਤੇ ਮਿਸਲ ਸ਼ਹੀਦਾਂ, ਜਿਨ੍ਹਾਂ ਦੇ ਨਾਂ ਤੇ ਐਡੇ ਐਡੇ ਵੱਡੇ ਉਹ ਕਾਰਜ ਚੱਲ ਰਹੇ ਨੇ, ਤਾਂ ਉਹਨਾਂ ਦੇ ਇੱਕ ਪੱਖ ਨੂੰ ਮੈਂ ਅੱਜ ਆਪ ਜੀ ਨਾਲ ਸਾਂਝਾ ਕਰਨਾ, ਉਹਨਾਂ ਦੇ ਜੀਵਨ ਦਾ ਇੱਕ ਪੱਖ ਜੋ ਦਾਸ ਦੇ ਕੁਛ ਜਿਹੜੇ ਪਿੱਛੇ ਦਿਨ ਲੰਘੇ ਨੇ, ਵਿਚਾਰਾਂ ਕਰਦਿਆਂ ਕੁਝ ਸਿੰਘਾਂ ਦੇ ਨਾਲ ਆਪਸ ਦੇ ਵਿੱਚ ਸਾਡਾ ਇਸ ਗੱਲ ਨੂੰ ਲੈ ਕੇ ਵਿਵਾਦ ਹੀ ਕਹਿ ਸਕਦਾ ਮੈਂ, ਵਿਵਾਦ ਰੂਪ ਦੇ ਵਿੱਚ ਆਪਸ ਦੇ ਵਿੱਚ ਅਸੀਂ ਨਿਹੰਗ ਸਿੰਘ ਕਿਸੇ ਦੇ ਸਮਝੌਤੇ ਤੇ ਗਏ ਤੇ ਇਸ ਗੱਲ ਤੋਂ ਲੈ ਕੇ ਵਿਵਾਦ ਛਿੜ ਗਿਆ ਕਿ ਬਾਬਾ ਜੀ ਮਜ਼੍ਹਬੀ ਸਿੰਘ ਸਨ ਜਾਂ ਉਹ ਜੱਟ ਪਰਿਵਾਰ ਘਰਾਣੇ ਚੋਂ ਸਨ। ਤਾਂ ਉਹ ਅੱਜ ਮੈਂ ਨਾ ਤਾਂ ਹਾਂ ਦੀ ਗੱਲ ਕਰਾਂਗਾ ਤੇ ਮੈਂ ਨਾ ਨਾ ਦੀ ਗੱਲ ਕਰਾਂਗਾ, ਭਾਵ ਨਾ ਹੱਕ ਦੀ ਨਾ ਬੇਹੱਕੀ। ਤੇ ਮੈਂ ਇਹ ਬੇਨਤੀ ਜ਼ਰੂਰ ਕਰਾਂਗਾ, ਇਸ ਸਮੇਂ ਜੋ ਮੌਜੂਦਾ ਸਿੰਘ ਸਾਹਿਬ ਬਾਬਾ ਜੋਗਾ ਸਿੰਘ ਜੀ ਮਿਸਲ ਸ਼ਹੀਦਾਂ ਜੋ ਅੱਜ ਮੌਜੂਦਾ ਨੇ, ਤੇ ਇਸ ਗੱਲ ਦੇ ਉੱਤੇ ਉਹ ਮਤਲਬ ਦੀ ਕੌਮ ਨੂੰ ਆਉਣ ਵਾਲੇ ਜੋ ਪ੍ਰਚਾਰਕ ਨੇ, ਸਾਡੇ ਵਰਗੇ ਵਿਦਿਆਰਥੀ, ਤਾਂ ਇੱਕ ਨਿਰਣਾ ਕਰਨ ਕਿ ਬਾਬਾ ਜੀ ਦੇ ਇਸ ਪੱਖ ਨੂੰ ਕਿਸ ਤਰੀਕੇ ਨਾਲ ਨਿਖੇੜਿਆ ਜਾਵੇ ਕਿ ਉਹਨਾਂ ਦਾ ਪਰਿਵਾਰਕ ਸੰਬੰਧ ਕਿੱਥੇ ਔਰ ਕਿਸ ਤਰ੍ਹਾਂ ਦਾ ਸੀਗਾ, ਕੀ ਸੰਬੰਧ ਰੱਖਦੇ ਸਨ ਉਹ, ਕਿਹਨਾਂ ਘਰਾਣਿਆਂ ਦੇ ਨਾਲ ਸਨ ਉਹਨਾਂ ਦੇ ਸੰਬੰਧ, ਪਿਛੋਕੜ ਕੀ ਸੀ ਉਹਨਾਂ ਦਾ। ਸੋ ਆਓ ਮੈਂ ਪਹਿਲਾਂ ਗੱਲ ਕਰਾਂ, ਥੋੜ੍ਹਾ ਕੈਮਰਾ ਕਰ ਲਿਓ, ਸੰਖੇਪ ਇਤਿਹਾਸ ਦਮਦਮੀ ਟਕਸਾਲ, ਕਿਉਂਕਿ ਬਾਬਾ ਦੀਪ ਸਿੰਘ ਜੀ ਤੋਂ ਹੀ ਦਮਦਮੀ ਟਕਸਾਲ ਚੱਲੀ ਹੈ ਨਾ, ਤਾਂ ਮੈਂ ਆਪਣੀ ਜੋ ਵਿਚਾਰ ਹੈ ਇੱਥੋਂ ਹੀ ਪ੍ਰਾਰੰਭ ਕਰਦਾ। ਉਹ ਆਪਾਂ ਦਰਸ਼ਨ ਕਰਦੇ ਹਾਂ। ਜਿਹੜਾ ਉਹ ਮੁੱਦਾ ਵਿਵਾਦ ਸਾਡਾ ਇਸ ਗੱਲ ਤੇ, ਜਿਹੜਾ ਕਿ ਜਾਤੀ ਪ੍ਰਤੀ ਲੈ ਕੇ, ਉਹਨਾਂ ਦੇ ਘਰਾਣੇ ਨੂੰ ਲੈ ਕੇ, ਮੈਂ ਹੈਰਾਨ ਆ ਕਿ ਇਹ ਜਿਹੜੀ ਪੁਸਤਕ ਹੈ ਟਕਸਾਲ, ਦਮਦਮੀ ਟਕਸਾਲ ਜਥਾ ਭਿੰਡਰਾਂ ਵੱਲੋਂ ਛਪੀ ਹੋਈ ਹੈ, ਪਰ ਇਹਦੇ ਵਿੱਚ ਜਦੋਂ ਆਪਾਂ ਪੜ੍ਹਦੇ ਹਾਂ ਤਾਂ ਇੱਥੇ ਕਿਤੇ ਵੀ ਇਹਨਾਂ ਦੇ ਪਿਛੋਕੜ ਦਾ ਉਹਨਾਂ ਨੇ ਕੋਈ ਮਤਲਬ ਹੈ ਜਿਹੜਾ, ਦੇਖੋ ਆਪ ਵੀ ਦਰਸ਼ਨ ਕਰੋ, ਇਹਨਾਂ ਨੇ ਕਿਤੇ ਵੀ ਉਹਨਾਂ ਦੇ ਮਤਲਬ ਜਾਤੀ ਸੰਬੰਧ ਜੋ ਪਿਛੋਕੜ ਹੈ ਨਾ, ਉਹਨਾਂ ਦਾ ਘਰਾਨਾ ਜਿਹੜਾ, ਉਹਦੇ ਬਾਰੇ ਇਹਨਾਂ ਨੇ ਕਿਤੇ ਵੀ ਸਪਸ਼ਟ ਨਹੀਂ ਕੀਤਾ ਕਿ ਉਹ ਸੰਧੂ ਜੱਟ ਸਨ ਜਾਂ ਖੈਰੇ ਜੱਟ ਸਨ ਜਾਂ ਫਿਰ ਉਹ ਮਜਬੀ ਸਿੰਘ ਪਰਿਵਾਰ ਚੋਂ ਸਨ ਕਿਸੇ। ਤਾਂ ਇਸ ਪ੍ਰਕਾਰ ਦਾ ਇਹਨਾਂ ਨੇ ਕੋਈ ਨਿਰਣਾ ਨਹੀਂ ਕੀਤਾ, ਹਾਲਾਂਕਿ ਇਹ ਨਿਰਣਾ ਇਹਨਾਂ ਨੂੰ ਦੇਣਾ ਚਾਹੀਦਾ ਸੀ। ਦਮਦਮੀ ਟਕਸਾਲ ਦਾ ਸੰਖੇਪ ਇਤਿਹਾਸ, ਪਹਿਲਾ ਹੀ ਜੋ ਇਤਿਹਾਸ ਪ੍ਰਾਰੰਭ ਹੁੰਦਾ ਬਾਬਾ ਦੀਪ ਸਿੰਘ ਜੀ ਦੀ ਜੀਵਨੀ ਤੋਂ ਹੁੰਦਾ ਹੈ, ਪਰ ਇਹਨਾਂ ਨੇ ਇਸ ਗੱਲ ਨੂੰ ਨਹੀਂ ਲਿਆ। ਸੋ ਮੈਂ ਦੂਜੀ ਬੇਨਤੀ ਕਰਾਂ, ਇਹ ਵੀ ਇੱਕ ਸ਼੍ਰੋਮਣੀ ਸੰਸਥਾ ਹੈ, ਡਾਕਟਰ ਇੰਦਰਜੀਤ ਕੌਰ ਪ੍ਰਧਾਨ, ਆਲ ਇੰਡੀਆ ਪਿੰਗਲਵਾੜਾ ਚੈਰੀਟੇਬਲ ਸੁਸਾਇਟੀ। ਬਹੁਤ ਆਪ ਜੀ ਜਾਣਦੇ ਹੋ ਕਿ ਬਹੁਤ ਵੱਡੀ ਇਹ ਸਾਡੀ ਸੰਸਥਾ ਹੈ। ਇਹ ਲਿਖਦੇ ਨੇ ਬਾਬਾ ਜੀ ਬਾਰੇ ਕਿ ਬਾਬਾ ਜੀ ਦਾ ਜੋ ਜਨਮ ਪਿਛੋਕੜ ਹੈ ਪਹੂਵਿੰਡ, ਇਹਨਾਂ ਨੇ ਵੀ ਪਹੂਵਿੰਡ, ਉਹ ਤਾਂ ਚਲੋ ਇੱਕ ਆਮ ਗੱਲ ਹੈ, ਸਭ ਨੂੰ ਪਤਾ ਹੈ, ਪਰ ਇਹਨਾਂ ਨੇ ਇੱਥੇ ਲਿਖਿਆ ਕਿ ਉਹ ਸੰਧੂ ਜੱਟ ਘਰਾਣੇ ਦੇ ਸਨ। ਫੁੱਟਨੋਟ ਦੇ ਵਿੱਚ ਇਹਨਾਂ ਨੇ ਇਹ ਦੱਸਿਆ ਕਿ ਮਹਾਨ ਕੋਸ਼ ਦੇ ਵਿੱਚ ਉਹਨਾਂ ਨੂੰ ਖਹਿਰਾ ਗੋਤ ਦੇ ਜੱਟ ਵੀ ਲਿਖਿਆ ਮਹਾਨ ਕੋਸ਼ ਨੇ। ਉਹ ਮੈਂ ਮਹਾਨ ਕੋਸ਼ ਵੀ ਤੁਹਾਨੂੰ ਦਿਖਾ ਦੇਵਾਂ। ਮਹਾਨ ਕੋਸ਼ ਦੇ ਵਿੱਚ ਇਹ ਗੱਲ ਇਹਨਾਂ ਨੇ ਲਿਖੀ ਹੈ ਕਿ ਉਹ ਖਹਿਰਾ ਜੱਟ ਪਰਿਵਾਰ ਦੇ ਸਨ। ਆਹ ਦੇਖੋ, ਇੱਕ ਦੀਪ ਸਿੰਘ ਇਹ ਰਾਜੇ ਦੇ ਪੁੱਤਰ ਹੋਏ ਨੇ, ਜੋ ਕਿ ਨਾਭੇ ਘਰਾਣੇ ਦੇ, ਤਾਂ ਚਲੋ ਵੱਖਰਾ। ਬਾਬਾ ਦੀਪ ਸਿੰਘ ਜੀ, ਆਪਾਂ ਸ਼ਹੀਦ ਜੀ ਦੀ ਗੱਲ ਕਰੀਏ ਤਾਂ ਇੱਥੇ ਇਹਨਾਂ ਨੇ ਖਹਿਰਾ ਜੱਟ ਕਰਕੇ ਲਿਖਿਆ ਹੈ। ਤੁਸੀਂ ਸਾਰਾ ਪੜ੍ਹ ਸਕਦੇ ਹੋ, ਆਪਾਂ ਇਹ ਸਾਰਾ ਦੇਖ ਸਕਦੇ ਹਾਂ। ਸੰਗਤ ਆਪ ਜੀ ਧਿਆਨ ਨਾਲ ਸਾਰਾ ਇਹ ਪੜ੍ਹ ਲਿਓ। ਤੇ ਇਹਦੇ ਵਿੱਚ ਇਹਨਾਂ ਨੇ ਖਹਿਰਾ ਜੱਟ ਮੰਨਿਆ, ਜੋ ਕਿ ਇਹ ਸ਼੍ਰੋਮਣੀ ਸੰਸਥਾ ਜਿਹੜੀ ਪਿੰਗਲਵਾੜਾ, ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈ, ਪਰ ਇਹਨਾਂ ਨੇ ਸੰਧੂ ਜੱਟ ਮੰਨਿਆ, ਇਹਨਾਂ ਨੇ ਲਿਖਿਆ ਉਹਨਾਂ ਬਾਰੇ। ਅੱਗੇ ਚੱਲੀਏ, ਫਿਰ ਸਾਡੀ ਸਿੱਖਾਂ ਦੀ ਸ਼੍ਰੋਮਣੀ ਸੰਸਥਾ ਹੈ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਇਹਦੇ ਵਿੱਚ ਜਦੋਂ ਆਪਾਂ ਪੜ੍ਹਦੇ ਹਾਂ ਬਾਬਾ ਦੀਪ ਸਿੰਘ ਜੀ ਦਾ ਜੀਵਨ, ਤਾਂ ਤੁਸੀਂ ਵੇਖੋਗੇ ਕਿ ਬਾਬਾ ਦੀਪ ਸਿੰਘ ਜੀ ਸੋ 169 ਤੇ ਆ ਸਾਰਾ ਉਹਨਾਂ ਦਾ ਜੀਵਨ ਮੈਂ ਆਪ ਜੀ ਨਾਲ ਸਾਂਝਾ ਕਰਾਂ। ਆ ਦੇਖੋ, ਇਹਨਾਂ ਨੇ ਵੀ ਇਹੀ ਗੱਲ ਲਿਖੀ ਹੈ ਕਿ ਪਿਤਾ ਭਗਤਾ ਸੰਧੂ ਜੱਟ ਅਤੇ ਮਾਤਾ ਜਿਉਣੀ ਦੀ ਕੁੱਖੋਂ 1682 ਚ ਉਹਨਾਂ ਦਾ ਮਤਲਬ ਬਾਬਾ ਜੀ ਦਾ ਜਿਹੜਾ ਪ੍ਰਕਾਸ਼ ਹੋਇਆ ਸੀ ਪਹੂਵਿੰਡ। ਸੋ ਬਾਬਾ ਦੀਪ ਸਿੰਘ ਜੀ ਦਾ ਇਹਨਾਂ ਨੇ ਵੀ ਮੰਨਿਆ ਸੰਧੂ ਜੱਟ। ਸ਼੍ਰੋਮਣੀ ਸੰਸਥਾ ਸਾਡੀ। ਅੱਗੇ ਚੱਲੀਏ, ਮਿਸਲ ਸ਼ਹੀਦਾਂ ਦੇ ਸਾਡੇ ਉਸਤਾਦ, ਸਾਡੀ ਉਸਤਾਦ ਗਿਆਨੀ ਗੁਰਵਿੰਦਰ ਸਿੰਘ ਜੀ ਨੇ ਜਦੋਂ ਮਿਸਲ ਸ਼ਹੀਦਾਂ ਨਿਹੰਗ ਸਿੰਘਾਂ ਦਾ ਸਾਰਾ ਲਿਖਿਆ ਨਾ ਇਹਦਾ ਇਤਿਹਾਸ, ਆਪ ਜੀ ਦਰਸ਼ਨ ਕਰ ਰਹੇ ਹੋ, ਤਾਂ ਤੁਸੀਂ ਦੇਖੋ ਦੀ ਇਹਦੇ ਵਿੱਚ ਵੀ ਗਿਆਨੀ ਜੀ ਨੂੰ ਮੈਂ ਬੇਨਤੀ ਕਰਾਂਗਾ, ਪਰ ਇਹਨਾਂ ਨੇ ਇੱਕ ਇਸ਼ਾਰਾ ਜ਼ਰੂਰ ਦਿੱਤਾ, ਕਿਉਂਕਿ ਇਹ ਵਿਵਾਦ 'ਚ ਨਹੀਂ ਪੈਣਾ ਚਾਹੁੰਦੇ ਸੀ ਸ਼ਾਇਦ, ਮੈਨੂੰ ਲੱਗਦਾ ਹੈ, ਮੈਂ ਹਜੇ ਉਸਤਾਦ ਜੀ ਹੋਰਾਂ ਨਾਲ ਗੱਲ ਨਹੀਂ ਕੀਤੀ, ਪਰ ਇਹਨਾਂ ਨੇ ਕਿਹਾ ਕਿ ਭਾਈ ਭਗਤਾ ਜੀ ਨਾਮ ਦੇ ਕਿਸਾਨ, ਤਾਂ ਕਿਸਾਨ ਤੋਂ ਸਿੱਧ ਹੁੰਦਾ ਹੈ ਕਿ ਮਤਲਬ ਜੋ ਜੱਟ ਘਰਾਣੇ ਦੇ ਸਨ। ਸੋ ਇਹਨਾਂ ਨੇ ਭਾਵੇਂ ਕਿ ਇੱਕ ਵੱਖਰੇ ਤਰੀਕੇ ਨਾਲ ਇਸ਼ਾਰਾ ਕਰ ਦਿੱਤਾ। ਸੋ ਇਹਦੇ ਵਿੱਚ ਇਹ ਗੱਲ ਹੋ ਗਈ। ਤੇ ਆਓ, ਸੰਤ ਬਾਬਾ ਹਰਨਾਮ ਸਿੰਘ ਜੀ, ਗੁਰਦੁਆਰਾ ਰਾਮਪੁਰ ਖੇੜਾ, ਜੋ ਕਿ ਇੱਕ ਬਹੁਤ ਵੱਡੀ ਸ਼ਖਸੀਅਤ ਹੋ ਚੁੱਕੇ ਨੇ ਤੇ ਇਹਨਾਂ ਤੋਂ ਵੀ ਕੋਈ ਮੁਨਕਰ ਨਹੀਂ ਹੋ ਸਕਦਾ। ਤੇ ਜਦੋਂ ਇਹਨਾਂ ਦੀ ਪੁਸਤਕ ਦੇ ਵਿੱਚ ਆਪਾਂ ਪੜ੍ਹਦੇ ਹਾਂ, ਬਾਬਾ ਦੀਪ ਸਿੰਘ ਜੀ ਸ਼ਹੀਦ ਮਹਾਂਪੁਰਸ਼ਾਂ ਦਾ ਜੀਵਨ, ਨਗਰ ਪਹੂਵਿੰਡ, 1682 ਉਹਨਾਂ ਦਾ ਪ੍ਰਕਾਸ਼, ਤੇ ਉਸ ਤੋਂ ਬਾਅਦ ਲਿਖਿਆ ਹੈ ਪਿਤਾ ਜੀ ਦਾ ਨਾਂ ਸੰਧੂ ਜੱਟ, ਭਗਤਾ ਜੀ ਸੰਧੂ ਜੱਟ, ਮਾਤਾ ਜਿਉਣੀ ਜੀ। ਤਾਂ ਇਹਨਾਂ ਨੇ ਵੀ ਸਪਸ਼ਟ ਕੀਤਾ ਹੈ। ਸੋ ਇਸੇ ਪ੍ਰਕਾਰ ਆਜੋ ਆਪਾਂ ਗੱਲ ਕਰੀਏ ਸਿੱਖ ਪੰਥ ਵਿਸ਼ਵਕੋਸ਼, ਸਰਦਾਰ ਡਾਕਟਰ ਰਤਨ ਸਿੰਘ ਜੀ ਜੱਗੀ। ਇਹ ਕੀ ਲਿਖਦੇ ਨੇ? ਇਹ ਲਿਖਦੇ ਨੇ ਆਪਣੇ ਬਾਬਾ ਮਿਸਲ ਸ਼ਹੀਦਾਂ, ਇੱਕ ਸਿੱਖ ਮਿਸਲ ਜਿਸ ਦੀ ਸਥਾਪਨਾ ਬਾਬਾ ਦੀਪ ਸਿੰਘ ਸ਼ਹੀਦ ਨੇ ਕੀਤੀ ਸੀ, ਉਸ ਦੇ ਨਾਂ ਉੱਤੇ ਇਹ ਸ਼ਹੀਦਾਂ ਵਾਲੀ ਮਿਸਲ ਵਜੋਂ ਪ੍ਰਸਿੱਧ ਹੋਈ। ਬਾਬਾ ਦੀਪ ਸਿੰਘ ਜੀ ਦਾ ਜਨਮ 1682, ਜ਼ਿਲ੍ਹਾ ਅੰਮ੍ਰਿਤਸਰ, ਪਹੂਵਿੰਡ, ਖਹਿਰਾ ਜੱਟ। ਹਾਲਾਂਕਿ ਇਹਨਾਂ ਨੇ ਖਹਿਰਾ ਜੱਟ ਕਿਹਾ ਹੈ, ਇਹ ਇਹਨਾਂ ਦੀ ਜਿਹੜੀ ਖਹਿਰਾ ਜੱਟ ਕਹਿਣ ਦੀ ਜੋ ਮੈਂ ਗੱਲ ਆਪ ਜੀ ਸਾਂਝੀ ਕਰਾਂ, ਮਹਾਨ ਕੋਸ਼ ਤੋਂ ਬਿਨਾਂ ਖਹਿਰਾ ਜੱਟ ਜਾਂ ਇਹਨਾਂ ਨੇ ਤੇ ਜਾਂ ਮਹਾਨ ਕੋਸ਼ ਨੇ, ਪਰ ਬਹੁਤਾਤ ਜੋ ਆਪਾਂ ਖਰੜੇ ਦੇਖੇ ਨੇ, ਉਹ ਸੰਧੂ ਜੱਟ ਮੰਨਦੇ ਨੇ। ਤਾਂ ਸੋ ਚਲੋ ਭਾਵੇਂ ਤੇ ਖਹਿਰਾ ਵੀ ਲੈ ਲਈਏ, ਪਰ ਪਿੱਛੇ ਜੱਟ ਸ਼ਬਦ ਹੈ, ਭਾਵ ਜੀ ਜੱਟ ਘਰਾਣਾ ਸੀ ਉਹਨਾਂ ਦਾ। ਤਾਂ ਇੱਥੋਂ ਇਹ ਚੀਜ਼ਾਂ ਸਿੱਧ ਹੁੰਦੀਆਂ ਨੇ ਕਿ ਬਾਬਾ ਜੀ ਜੱਟ ਘਰਾਣੇ ਨਾਲ ਸੰਬੰਧਿਤ ਰੱਖਦੇ ਸਨ। ਇਹ ਆਪਾਂ ਮਤਲਬ ਵੀ ਜਿਹੜੀ ਵਿਚਾਰ ਆਪਣਾ ਇਹੀ ਸੀਗਾ ਵੀ ਆਪਾਂ ਦੇਖਣਾ ਸੀਗਾ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸਾਡੀਆਂ ਸ਼੍ਰੋਮਣੀ ਜੋ ਸੰਸਥਾਵਾਂ ਨੇ, ਉਹਨਾਂ ਨੂੰ ਇੱਕ ਜੋ ਕਿ ਪੈਨਲ ਤਿਆਰ ਕਰਕੇ ਕੁਝ ਜਿਹੜੇ ਸਾਡੇ ਐਸੇ ਮਸਲੇ ਨੇ ਨਾ, ਜਿਵੇਂ ਕਿ ਕਲਗੀ ਕਿਸ ਨੂੰ ਦਿੱਤੀ, ਬਾਬਾ ਜੀਵਨ ਸਿੰਘ ਜੀ ਦੀ ਸ਼ਹੀਦੀ ਕਿੱਥੇ ਹੋਈ, ਤਾਂ ਇਸ ਪ੍ਰਕਾਰ ਦੇ ਹੋਰ ਬਥੇਰੇ ਮੁੱਦੇ ਨੇ, ਉਹਨਾਂ ਨੂੰ ਕਲੀਅਰ ਕਰਨਾ ਚਾਹੀਦਾ ਹੈ। ਪਰ ਬਾਕੀ ਮੈਂ ਆਪਣਾ ਨਿਰਣਾ ਜੋ ਮੈਂ ਮੰਨਦਾ, ਮੈਂ ਇਹੀ ਮੰਨਦਾ ਕਿ ਉਹ ਜੱਟ ਸੰਧੂ ਗੋਤ ਦੇ ਸਨ। ਸੋ ਇਹੀ ਵਿਚਾਰਾਂ ਮੈਂ ਆਪ ਜੀ ਨਾਲ ਸਾਂਝੀਆਂ ਕਰਨੀਆਂ ਸੀ। ਬਾਕੀ ਆਪ ਆਪਣੀ ਬੁੱਧ ਹੈ ਜੇਤੀ, ਮੈਂ ਜਾਚਕ ਭੁੱਲਾਂ ਦਾ ਖਿਮਾ ਹੁੰਨਾ। ਸੋ ਕਰੋ ਕਿਰਪਾਲਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।